ਜਨਾਨੀਆਂ ਦੇ ਰਪਈਆਂ ਦੇ ਕੋਟ ਪਾ ਕੇ ਇੱਥੇ ਅੱਜ ਕੱਲ ਜਿਹੜਾ ਕੋਟ ਪਾਇਆ ਸੀ ਇਹਦੇ ਅਚੈਰੀਏ ਕਲਰ ਦਾ ਇਹ ਵੀ ਇਹਦਾ ਬਿੱਲ ਪਿਆ ਹੈ ਮੇਰੇ ਤੋਂ ਯੂਪੀ ਦੇ ਕਿਹੜੇ ਮੌਲ ਤੋਂ ਲਿਆ ਬਾਹਰ ਦੇ ਤਾਕੀ ਕਿਉਂ ਦਿੰਨਾ ਹੈ ਬਾਹਰ ਦੇਣ ਦੀ ਧਮਕੀ ਦੇਊਗਾ ਔਨੇ ਹਰਮੀਤ ਸਿੰਘ ਪਖਾਨ ਮਾਜਰਾ ਭਗਵੰਤ ਸਿੰਘ ਦੇ ਪਰਿਵਾਰ ਬਾਰੇ ਜਿਹੜੇ ਇਹਨੇ ਅਪਸ਼ਬਦ ਇਹਦੀ ਜਬਾਨੋਂ ਵਾਇਸ ਨੋਟ ਪਏ ਆ ਉਹ ਪਏ ਆ ਮੇਰੇ ਕੋਲੇ ਡਿਸਕ ਦੇ ਵਿੱਚ ਉਹ ਇਹ ਬੰਦਾ ਇਸ ਬੰਦੇ ਨੂੰ ਚੰਗਾ ਬੰਦਾ ਸਿਰੇ ਨਾ ਲਾਵੇ ਤੂੰ ਇਹ ਤੋਂ ਦਾਬੇ ਸਹੀ ਜਾਂਦਾ ਉਹਨਾਂ ਉਹ ਵਾ ਕ੍ਰੈਸਟਾ ਕਾਰ ਲਈ ਸੀ ਉਹਨਾਂ ਵਾ ਕ੍ਰੈਸਟਾ ਗੱਡੀ ਦੀਆਂ ਦੀਆਂ ਕਿਸ਼ਤਾਂ ਜਦੋਂ ਟੁੱਟ ਗਈਆਂ ਏਜੰਸੀ ਵਾਲੇ ਫੜ ਕੇ ਲੈ ਗਏ ਫਾਈਨਾਂਸ ਵਾਲੇ ਉਹਨਾਂ ਨੇ ਉੱਥੇ ਆਪਦੇ ਕੋਲੇ ਰੱਖੀ ਉੱਥੇ ਦੀ ਬੇਇਜ਼ਤੀ ਕਰਕੇ ਉਹਨੂੰ ਬਾਹਰ ਕੱਢਿਆ ਉਸ ਤੋਂ ਬਾਅਦ ਇਹਨੂੰ ਇਹਦੀ ਜੀਸੀਬੀ ਫੜ ਕੇ ਲੈ ਗਏ ਪਠਾਨ ਮਾਜਰਾ ਸਾਹਿਬ ਤੇਰੇ ਵੀ ਜਿਹੜੀ 41 ਨੰਬਰ ਵਾਲੀਆਂ ਜੀਰਕਪੁਰ ਰੋਡ ਤੇ ਪਟਿਆਲਾ ਰੋਡ ਤੇ ਜਿਹੜੀ ਕੋਠੀ ਤੋਂ ਲਈ ਬੈਠਾ ਨਾ ਐਮਐਲਏ ਬਣਨ ਤੋਂ ਬਾਅਦ ਲਗਭਗ ਕਰੋੜ 1.5 ਕਰੋੜ ਰੁਪਏ ਦੀ ਉਹਦੀ ਰਜਿਸਟਰੀ ਪਈ ਹੈ ਮੇਰੇ ਕੋਲੇ ਰਜਿਸਟਰੀ ਦੀ ਫੋਟੋ ਕਾਪੀ ਹੈ ਮੈਂ ਸਲੀਪ ਸਿੰਘ ਦੀ ਗਲਤੀ ਕੱਢਦੇ ਤੇ ਸੰਦੀਪ ਸਿੰਘ ਗਲਤੀ ਤੇਰੀ ਜਦੋਂ ਆਦਾ ਸੀ ਨਾ ਬਾਹਰ ਆ ਕੇ ਵੇਖਦਾ ਤੇ ਤੈਨੂੰ ਵੀ ਆਪਦਾ ਬਾਰਡਰ ਵਾਲਾ ਏਰੀਆ ਯਾਦ ਆ ਜਾਣਾ ਚਾਹੁੰਦਾ ਗੁੱਟ ਤੋਂ ਫੜ ਕੇ ਨੂੰ ਬਾਹਰ ਖਿੱਚ ਲੈਂਦਾ ਨਿੰਮ ਨਾ ਲਾ ਲੈਂਦਾ ਬਾਹਰਲੇ ਪਾਸੇ ਕਹਿੰਦੇ ਜਿਹੜੇ ਬੰਦੇ ਨੂੰ ਪਿੰਡ ਚ ਮੰਗਿਆ ਕੋਈ ਸਾਈਕਲ ਨਾ ਦਿੰਦਾ ਹੋਵੇ ਤੇ ਜਿੱਕੇ ਤੇ ਭੁੱਲ ਭੁਲੇਖੇ ਪਿੰਡ ਦਾ ਉਹ ਪੰਚਾਇਤ ਮੈਂਬਰ ਤੇ ਕਿਤੇ ਔਖਾ ਜਾ ਹੋ ਕੇ ਸਰਪੰਚ ਬਣ ਜੇ ਨਾ ਮਾੜੇ ਬੰਦਿਆਂ ਨੂੰ ਜਿਉਂ ਨਹੀਂ ਦਿੰਦਾ ਉਹ ਉਹ ਮਾ ਦਾ ਪੁੱਤ ਆਪਦਾ ਦਾਬਾ ਦੱਸ ਕੇ ਲੋਕਾਂ ਨੂੰ ਡਰਾਈ ਰੱਖਦਾ ਵੀ ਮੈਂ ਆ ਉਹ ਬਣ ਗਿਆ ਉਹ ਪਿਛਲੇ ਕੱਲ੍ਹ ਦੀ ਗੱਲ ਹੈ ਵੀ ਮੈਂ ਤਾਂ ਹੈਰਾਨ ਆ ਇੱਕ ਐਮਐਲਏ ਕਹਿੰਦਾ ਜੀ ਮੈਂ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਇਹਦੇ ਮਾਜਰੇ ਕਹੀ ਹੈ ਵੈਸੇ ਕੋਈ ਇੱਕ ਮਾਜਰਾ ਨਹੀਂ 2010 ਤੋਂ ਲੈ ਕੇ ਲਗਾਤਾਰ ਇਹਦੇ ਮਾਜਰੇ ਹੀ ਚਲਦੇ ਆ ਰਹੇ ਆ ਹੁਣ ਇਹ ਨਹੀਂ ਪਤਾ ਇਹਨੇ ਨਾਂ ਦੇ ਪਿੱਛੇ ਵੀ ਮਾਜਰਾ ਕਿਉਂ ਲਾਇਆ ਆਪਣੇ ਮਾਜਰੀਆਂ ਕਰਕੇ ਲਾਇਆ ਕਿ ਇਹਦਾ ਨਾਮ ਮਾਜਰਾ ਕਿ ਇਹਦਾ ਪਿੰਡ ਮਾਜਰਾ ਇਹਦੇ ਮਾਜਰਾ ਨੰਬਰ 1 ਹੈ ਵੀ ਕਿਸੇ ਤੁਸੀਂ ਤੁਹਾਨੂੰ ਪਤਾ ਹੀ ਹੈ ਕੋਈ ਇਹਦੀ ਚੰਗੀ ਮਾੜੀ ਕੋਈ ਵੀਡੀਓ ਵੀ ਇੱਕ ਦੀ ਵਾਇਰਲ ਹੋਈ ਸੀ ਇਹਦੀ ਕਰਤੂਤਾ ਕਰਕੇ ਇੱਕ ਅਦਾ ਇਨੇ ਕਹਿੰਦੇ ਵੀ ਕੋਈ ਅਨੋਵਾ ਕ੍ਰੈਸਟਾ ਕਾਰ ਲਈ ਸੀ ਅਨੋਵਾ ਕ੍ਰੈਸਟਾ ਗੱਡੀ ਦੀਆਂ ਇਹਦੀਆਂ ਕਿਸ਼ਤਾਂ ਜਦੋਂ ਟੁੱਟ ਗਈਆਂ ਉਹ ਚੱਕ ਕੇ ਏਜੰਸੀ ਵਾਲੇ ਫੜ ਕੇ ਲੈ ਗਏ ਫਾਈਨਾਂਸ ਵਾਲੇ ਉਹਨਾਂ ਨੇ ਉੱਥੇ ਆਪਦੇ ਕੋਲੇ ਰੱਖੀ ਉੱਥੇ ਦੀ ਬੇਜਤੀ ਕਰਕੇ ਉਹਨੂੰ ਬਾਹਰ ਕੱਢਿਆ ਉਦੋਂ ਬਾਅਦ ਇਹਨੂੰ ਇਹਦੀ ਜੀਸੀਬੀ ਫੜ ਕੇ ਲੈ ਗਏ ਉਸ ਤੋਂ ਬਾਅਦ ਇਹਦੇ ਕੋਲੇ ਇੱਕ ਅਸੂਜ਼ੂ ਦੀ ਬਲੂ ਕਲਰ ਦੀ ਇਹਦੇ ਕੋਲੇ ਕਾਰ ਸੀ ਨੇਵੀ ਬਲੂ ਉਹ ਵੀ ਹੁਣ ਸਾਡੇ ਫੜ ਕੇ ਲਗੇ ਮਹਾ ਡਿਫਾਲਟਰ ਬੰਦਾ ਜਿਹਨੂੰ ਪਿੰਡ ਚ ਮੰਗਿਆ ਕੋਈ ਸਾਈਕਲ ਨਹੀਂ ਦਿੰਦਾ ਸੀ ਤੇ ਬਣ ਗਿਆ ਐਮਐਲਏ ਤੇ ਬੀਤੇ ਕੱਲ ਸਾਡੇ ਫਾਇਲ ਕਾ ਜ਼ਿਲ੍ਹੇ ਦਾ ਨੌਜਵਾਨ ਹੈ ਸੰਦੀਪ ਲਾਧੂ ਕਾ ਪੱਤਰਕਾਰ ਬੜਾ ਨੌਜਵਾਨ ਸਿਆਣਾ ਵਾਕਿਆ ਉਹ ਇੱਕ ਵਾਕਿਆਕ ਲੜਾ ਇੱਕ ਬੜਾ ਸੂਝਵਾਨ ਲੜਕਾ ਉਹ ਹੁਣ ਉਹਨੂੰ ਕੱਲ ਬੈਠਾ ਮਾ ਦਾ ਪੁੱਤ ਵਿਧਾਨ ਸਭਾ ਚ ਸੈਸ਼ਨ ਚੱਲਣਾ ਆਇਆ ਤੇ ਇਹ ਅੰਦਰ ਜਾਣ ਲੱਗਿਆ ਉਹਨੂੰ ਉਹਦਾ ਵੀ ਮੈਂ ਤੈਨੂੰ ਬਾਹਰ ਆ ਕੇ ਵੇਖਦਾ ਮੈਂ ਸੰਦੀਪ ਸਿੰਘ ਦੀ ਗਲਤੀ ਇੱਥੇ ਉਹਦੀ ਨਹੀਂ ਕੱਢਦਾ ਮੈਂ ਸਲੀਪ ਸਿੰਘ ਦੀ ਗਲਤੀ ਕੱਢਦਾ ਤੇ ਸੰਦੀਪ ਸਿੰਘ ਦੀ ਗਲਤੀ ਤੇਰੀ ਜਦੋਂ ਆਇਆ ਸੀ ਨਾ ਬਾਹਰ ਆ ਕੇ ਤੇ ਤੈਨੂੰ ਵੀ ਆਪਦਾ ਬਾਰਡਰ ਵਾਲਾ ਏਰੀਆ ਯਾਦ ਆ ਜਾਣਾ ਚਾਹੁੰਦਾ ਗੁੱਟ ਤੋਂ ਫੜ ਕੇ ਨੂੰ ਬਾਹਰ ਖਿੱਚ ਲੈਂਦਾ ਨਿੰਮ ਨਾ ਲਾ ਲੈਂਦਾ ਬਾਹਰਲੇ ਪਾਸੇ 100 200 ਨਿੰਮਾ ਬਾਹਰਲੇ ਪਾਸੇ ਵਿਧਾਨ ਸਭਾ ਦੇ ਨਾਲ ਇਹਨੂੰ ਪੁੱਛਦਾ ਵੀ ਦੱਸ ਤੂੰ ਉਹੀ ਐ ਜਿਹੜਾ ਜਨਾਨੀਆਂ ਦੇ ਰੁਪਈਏ ਲੈ ਕੇ ਜਨਾਨੀਆਂ ਦੇ ਰੁਪਈਆਂ ਦੇ ਕੋਟ ਪਾ ਕੇ ਇੱਥੇ ਅੱਜ ਕੱਲ ਜਿਹੜਾ ਕੋਟ ਪਾਇਆ ਸੀ ਇਹਦੇ ਅਚੈਰੀ ਜੇ ਕਲਰ ਦਾ ਇਹ ਵੀ ਇਹਦਾ ਬਿੱਲ ਪਿਆ ਮੇਰੇ ਤੋਂ ਯੂਪੀ ਦੇ ਕਿਹੜੇ ਮੌਲ ਤੋਂ ਲਿਆ ਸੰਦੀਪ ਸਿੰਘ ਕਦੇ ਮੇਰੇ ਕੋਲੇ ਆ ਜੀ ਇਹਦੇ ਬਾਕੀ ਦੀਆਂ ਜੇਕਰ ਤੂਟੇ ਦੇ ਕੱਪੜੇ ਇਹਦੇ ਗੱਡੀਆਂ ਇਹਦੇ ਕੋਲੇ 74 74 ਰੁਪਈਆ ਦੇ ਦੇ ਸਕਰੀਨ ਸ਼ਾਟ ਹੋਰ ਛੱਡੋ ਭਗਵੰਤ ਸਿੰਘ ਦੇ ਪਰਿਵਾਰ ਬਾਰੇ ਜਿਹੜੇ ਇਹਨੇ ਅਪ ਸ਼ਬਦ ਇਹਦੀ ਜਬਾਨੋਂ ਵਾਇਸ ਨੋਟ ਪਏ ਆ ਉਹ ਪਏ ਆ ਮੇਰੇ ਕੋਲੇ ਡਿਸਕ ਦੇ ਵਿੱਚ ਉਹ ਇਹ ਬੰਦਾ ਇਸ ਬੰਦੇ ਨੂੰ ਚੰਗਾ ਬੰਦਾ ਸੀਰੀਨ ਲਾਵੇ ਤੇ ਤੂੰ ਇਹ ਤੋਂ ਦਾਬੇ ਸਹੀ ਹਨ ਮੈਂ ਪਠਾਨ ਮਜਰਾ ਸਾਹਿਬ ਤੈਨੂੰ ਫੇਰ ਇੱਕ ਵਾਰੀ ਸਮਝਾ ਦਿੰਦਾ ਇੱਕ ਵਾਰੀ ਸਾਡਾ ਰੋਲਾ ਪਿਆ ਸੀਗਾ ਸੁਖੀ ਨਾਲ ਤੇ ਮਾਂ ਦੇ ਪੁੱਤ ਦੇ ਕੰਨਾਂ ਨੂੰ ਨਹੀਂ ਪੇਠ ਨੂੰ ਹੱਥ ਲਵਾਦੇ ਸੀ ਤੇ ਹੁਣ ਤੂੰ ਬੰਦੇ ਦਾ ਪੁੱਤ ਬਣ ਜਾ ਜਾਂਦਾ ਸਿੱਧਾ ਹੋ ਕੇ ਇਥੇ ਅਜੜੀ ਫੇਸਬੁੱਕ ਜਾਂ ਜਿੱਥੇ ਵੀ ਹੈ ਤੇਰਾ ਵਾਇਰਲ ਹੋਈ ਜਾਂਦਾ ਇਹ ਨੌਜਵਾਨ ਤੋਂ ਮੰਗ ਮਾਫੀ ਪਹਿਲੀ ਗੱਲ ਤੇਰੇ ਤੇ ਪਰਚਾ ਉਥੇ ਦਰਜ ਹੋ ਗਿਆ ਤੇ ਪਰਚਾ ਸੰਦੀਪ ਸਿੰਘ ਤੂੰ ਗਰਜ ਕੇ ਲੜੀ ਕਿਉਂਕਿ ਤੇਰੇ ਤੋਂ ਪਹਿਲਾਂ ਨੇ ਇੱਕ ਵੀਡੀਓ ਦੇ ਨਾਲ ਵੀ ਐਵੇਂ ਹੱਥੋ ਪਾਈ ਕੀਤੀ ਉਸ ਦੇ ਗੱਲ 'ਚ ਵੀ ਗੱਲ ਨੂੰ ਹੱਥੋ ਹੀ ਪਾਇਆ ਸੀ ਉਦੋਂ ਹੀ ਹੁੰਦਾ ਸ਼ਰੋਮਣੀ ਅਕਾਲੀ ਦਲ ਇਨੂੰ ਕੋਈ ਪ੍ਰਧਾਨ ਪ੍ਰਧੂਨ ਬਣਾਇਆ ਸੀ ਕੋਈ ਸਾਈਕਲ ਸਾਈਕਲ ਯੂਨੀਅਨ ਦਾ ਕਿ ਕਾਹਦਾ ਕੋਈ ਰੇੜੀ ਯੂਨੀਅਨ ਦਾ ਕੋਈ ਪ੍ਰਧਾਨ ਬਣਾਇਆ ਸੀ ਇਹ ਵੀਡੀਓ ਦੇ ਗਲ ਪੈ ਗਿਆ ਸੀ ਜਦੋਂ ਪਿਆ ਵੀਡੀਓ ਦੇ ਗਾਲ ਤੇ ਵੀਡੀਓ ਗਾ ਪਿਓ ਦਾ ਵੱਜਿਆ ਉਹ ਉਹਨੇ ਕਰਾ ਦਿੱਤਾ ਇਹ ਤੇ ਪਰਚਾ ਇਹ ਕਹਿੰਦਾ ਜੀ ਰਾਈ ਨਵੇਂ ਕਰ ਲਊਂਦਾ ਬਿਲਕੁਲ ਨਹੀਂ ਉੱਥੇ ਲਿਜਾਉਂ ਕਹਿੰਦੇ ਕਹਿੰਦਾ ਕਿੱਥੇ ਕਹਿੰਦਾ ਜਿੱਥੇ ਬਿਨਾ ਤੜਕੇ ਤੋਂ ਢਾਲ ਮਿਲਦੀ ਮਾ ਭਾਵ ਜੇਲ੍ਹ ਚ ਉਹ ਮਾਂ ਦੇ ਪੁੱਤ ਨੇ ਜਦੋਂ ਸਜ਼ਾ ਆ ਗਈ ਇਹ ਸਾਰੇ ਪਰਿਵਾਰ ਨੂੰ ਲੈ ਕੇ ਉਹਦੇ ਪੈਰਾਂ 'ਚ ਪੱਕ ਧਰ ਕੇ ਉਹ ਤੋਂ ਮਾਫੀ ਮੰਗ ਕੇ ਆਇਆ ਸੀ ਐਵੇਂ ਆਉਂ ਮੈਂ ਰੜਦਾ ਤੇਰੇ ਕੋਲੇ ਸਦੀਪ ਸਿੰਘ ਕਿਤੇ ਵੇਖਿਓ ਦੂਜੇ ਪੱਤਰਕਾਰ ਵਾਲੀ ਨਾ ਕਰ ਜੀ ਵੀ ਕੱਲ ਨੂੰ ਵੀਡੀਓ ਪਾਈ ਖੜੇ ਹੋਵਾਂ ਵੀ ਸਾਡਾ ਤਾਂ ਜੀ ਰਾਜੀਨਾਮਾ ਕੋਈ ਗੱਲ ਨਹੀਂ ਜੀ ਕੱਲ ਨੂੰ ਵੈਸੇ ਹੱਲਾ ਗੁੱਲਾ ਹੋ ਗਿਆ ਸੀ ਤੇ ਅਸੀਂ ਇੱਕ ਦੂਜੇ ਨਾਲ ਲੜਪੇ ਸੀ ਕਿਉਂਕਿ ਬੰਦੇ ਬੰਦਿਆਂ ਦੇ ਪਿੱਛੇ ਖੜ ਜਾਂਦੇ ਹੁੰਦੇ ਤੇਰੇ ਮਗਰ ਬੰਦੇ ਖੜ ਜਾਣਗੇ ਇੱਥੇ 67 ਸੈਕਟਰ 'ਚ ਮੈਰੇ ਨਾਲ ਮੈਨੂੰ ਜਦੋਂ ਮਰਜੀ ਫੋਨ ਮਾਰ ਲਈ ਪਠਾਨ ਮਾਜਰੇ ਵਾਲਾ ਤਾਂ ਆਪਾਂ ਕਰਾਲੀ ਤੋਂ ਗਾਹ ਨਹੀਂ ਲੰਘਣ ਦੇਣਾ ਇਹਨੂੰ ਦੱਸ ਦੀ ਤੇ ਅੱਜ ਕਿਤੇ ਤੇਰੇ ਕੋਲੇ ਪਠਾਨ ਮਾਜਰੇ ਦਾ ਨੰਬਰ ਹੈਗਾ ਇਹਨੂੰ ਮੇਰੀ ਵੀਡੀਓ ਭੇਜ ਦੀ ਇਹਨੂੰ ਦੱਸ ਦੀ ਵੀ ਸਾਈਪਾਲ ਬਰਾੜ ਅਸੀਂ ਇੱਕੋ ਏਰੀਆ ਦੇ ਹੀ ਆ ਅਸੀਂ ਸੁਖੀ ਨੂੰ ਸਾਈ ਰਾਸ 17 ਵਾਲੇ ਥਾਣੇ ਅੰਦਰ ਲਵਾਈ ਸੀ ਮੱਛਰ 'ਚ ਖੜਾ ਰਿਹਾ ਸੀ ਉਹ ਮਾਂ ਦੇ ਪੁੱਤ ਤੂੰ ਤਾਂ ਚੀਜ਼ ਕੀੜੀ ਐ ਤੈਨੂੰ ਤਾਂ ਸਾਲ ਡੂਰ ਸਾਲ ਹੋਇਆ ਤੁਸੀਂ ਭੁੱਲ ਭਲੇਖੇ ਚ ਐਮ ਐਲ ਏ ਬਣਿਓ ਤੁਹਾਨੂੰ ਪਿੰਡ ਦਾ ਕੋਈ ਮਾਦਿਓ ਪੁੱਤੋ ਮੰਗਿਆ ਤੁਹਾਡੇ ਸਾਈਕਲ ਪੈਂਚਰ ਹੋ ਜਾਏ ਛੋਟੇ ਦਾ ਕੋਈ ਪੈਂਚਰ ਵਾਲਾ ਪੈਂਚਰਨ ਲਾਵੇ ਖੋਰੇ 2 ਰੁਪਏ ਆ ਬਾਪ ਸੋਹਣਿਆ ਕਿ ਨਹੀਂ ਜਿਵੇਂ ਆ ਵਿਚਾਰੀ ਇੱਕ ਬੀਬੀ ਇੱਥੇ ਕਰੀ ਜਾਂਦੀ ਕਹਿੰਦੇ ਜੀ ਵੀ ਅਥੇ ਉਹਨਾਂ ਨਾਲ ਕੋਈ ਰੌਲਾ ਉਹਨਾਂ ਦੇ ਪੈਸੇ ਪੂਸੇ ਦੇਣ ਵਾਲੇ ਆ ਇਹ ਜੇ ਬੰਦਿਆਂ ਨੂੰ ਗੁਰ ਤੋਂ ਫੜ ਲਿਆ ਕਰੋ ਮੇਰੇ ਤਾਂ ਪੱਤਰਕਾਰ ਸਾਰੇ ਭਰਾਵਾਂ ਨੂੰ ਬੇਨਤੀ ਆਪੇ ਉਹ ਜਿਆ ਬਾਅਦ ਚ ਕਹਿੰਦਾ ਜਿਵੇਂ ਹੁਣ ਪਰਸੋਂ ਖੌਰੇ ਕਿਸੇ ਨਾਲ ਲੜਿਆ ਇਹ ਇਹ ਆਪਦੀ ਜਾਨੇ ਬਖਾਉਂਦਾ ਬਦਮਾਸ਼ੀ ਤੇ ਜਿਹਦੀ ਬਦਮਾਸ਼ੀ ਇੱਕ ਵਾਰੀ ਭੋਰ ਨਹੀਂ ਹੋਵੇ ਨਾ ਉਹਨੂੰ ਅੱਗੋਂ ਦਾ ਨੱਕ ਭੋਰ ਦਈਦਾ ਹੁੰਦਾ ਤੇ ਦੂਜੀ ਵਾਰੀ ਬੰਦਾ ਅੱਖ ਚ ਪਾਇਆ ਨਹੀਂ ਰੜਕਦਾ ਸੰਦੀਪ ਸਿੰਘ ਪਰਵਾਹ ਨਾ ਕਰੀ ਜਿਵੇਂ ਕਹੇਂਗੇ ਜਿਵੇਂ ਕਹੇਗਾ ਤੂੰ ਤੇਰੇ ਨਾਲ ਬੋਲ ਕੇ ਕਹੇਗਾ ਖੜ ਕੇ ਕਹੇਗਾ ਧਰਨਾ ਲਾਉਣਾ ਰੈਲੀ ਕਰਨੀ ਪਰਚਾ ਲਣਾਉਣਾ ਜਦੋਂ ਮਰਜੀ ਮੈਨੂੰ ਫੋਨ ਮਾਰ ਲੈ ਨੰਬਰ ਤੇਰੇ ਕੋਲ ਮੇਰਾ ਸੇਵ ਹੈ ਇਹ ਪਠਾਨ ਮਾਜਰੇ ਰੱਖਾ ਤਾਂ ਤੇਰੇ ਪੈਰਾਂ ਨੂੰ ਹੱਥ ਲਾ ਕੇ ਮੜੂਗਾ ਪੱਲੇ ਪੁੱਲੇ ਇਹਨਾਂ ਦੇ ਕੁਛ ਨਹੀਂ ਪਠਾਨ ਮਾਜਰਾ ਸਾਹਿਬ ਤੇਰੇ ਵੀ ਜਿਹੜੀ 41 ਨੰਬਰ ਵਾਲੀ ਜੀਰਕਪੁਰ ਰੋਡ ਤੇ ਪਟਿਆਲਾ ਰੋਡ ਤੇ ਜਿਹੜੀ ਕੋਠੀ ਨੂੰ ਲਈ ਬੈਠਾ ਨਾ ਐਮਐਲਏ ਬਣਨ ਤੋਂ ਬਾਅਦ ਲਗਭਗ ਕਰੋੜ ਡੇਢ ਕਰੋੜ ਰੁਪਏ ਦੀ ਉਹਦੀ ਰਜਿਸਟਰੀ ਪਈ ਆ ਮੇਰੇ ਕੋਲੇ ਰਜਿਸਟਰੀ ਦੀ ਫੋਟੋ ਕਾਪੀ ਸੋਚ ਚੰਗਾ ਰਹੇਗਾ ਸੰਦੀਪ ਤੋਂ ਮੁੰਡੇ ਤੋਂ ਮਾਫੀ ਮੰਗ ਆਪੇ